ਪੰਜਾਬ ਦੀ ਮੰਡੀਆਂ ਦੇ ਅੰਦਰ ਹੁਣ ਤੱਕ 90 ਲੱਖ ਮੀਟ ਜਿਹੜੀ ਅਰਾਈਵਲ ਪੁੱਜੀ ਹੈ ਤਾਂ ਮਾਨਜੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜਿੱਤਾ ਜਿਹੜਾ ਸਨੇਹਾ ਉਹਨਾਂ ਦਾ ਜਿਹੜਾ ਮੈਸੇਜ ਹੈ ਕਿ ਮੰਡੀ ਦੇ ਵਿੱਚ ਕਿਸਾਨ ਔਰ ਮਜ਼ਦੂਰ ਨੂੰ ਕੋਈ ਦਿੱਕਤ ਨਾ ਹੋਵੇ ਅਜਦੋਂ ਦੀ ਮਾਨ ਸਾਹਿਬ ਦੀ ਅਗਵਾਈ ਚ ਆਮ ਆਦੀ ਪਾਰਟੀ ਸਰਕਾਰ ਬਣੀ ਹੈ ਸਾਡੀਆਂ ਦੋ ਵੱਡੀਆਂ ਡਿਮਾਂਡਾਂ ਕਹਿ ਲਓ ਲੋੜਾਂ ਕਹਿ ਲਓ ਜਿਹੜੀਆਂ ਮੰਡੀ ਨਾਲ ਜੁੜੀਆਂ ਉਹ ਵੇਖਦਾ ਸਭ ਤੋਂ ਪਹਿਲਾਂ ਤੋਂ ਦੀ ਚਿੰਤਾ ਹੈ ਵਾਅਸ ਕਿ ਮੇਰੀ ਫਸਲ ਟਾਈਮ ਸੇ ਜੜੀਆਂ ਖਰੀਦੀ ਜਾਵੇ ਮੰਡੀ ਦੇ ਅੰਦਰੋਂ ਔਰ ਖਰੀਦੀ ਹੋਈ ਫਸਲ ਦਾ ਸਹੀ ਸਮੇਂ ਦੇ ਅੰਦਰ ਮੈਨੂੰ ਉਹਦਾ ਭੁਗਤਾਨ ਹੋ ਜਾਏ ਕਿਉਂਕਿ ਉਹਨੇ ਅਗਲੀ ਫਸਲ ਦੀ ਤਿਆਰੀ ਕਰਨੀ ਹੁੰਦੀ ਆ। ਸੋ ਇਹ ਰੋਸ਼ਨ ਪਾਕ ਆ ਕਿ ਪੰਜਾਬ ਦੇ ਅੰਦਰ 24 24 24 ਘੰਟੇ ਦੇ ਵਿੱਚ ਮੇ ਕਿਹੜੇ ਕਿਸਾਨ ਦੀ ਅਦਾਗੀ ਦੀ ਇਤਜ਼ਾਰ ਰਹੀ ਹੈ ਉਹਨੂੰ ਸੋ ਅੱਜ ਮੈਂ ਫਿਰ ਇੱਕ ਵਾਰ ਪੰਜਾਬ ਦੀ ਮੰਡੀਆਂ ਦੇ ਵਿੱਚ ਹਾਂ ਸੋ ਲਗਾਤਾਰ ਜਿਹੜਾ ਵੀਟ ਦੀ ਪਰਚੋਰਮੈਂਟ ਦਾ ਸੀਜ਼ਨ ਆ ਉਹ ਪੀਕ ਤੇ ਚੱਲ ਰਿਹਾ ਸੋ ਪੰਜਾਬ ਦੀ ਮੰਡੀਆਂ ਦੇ ਅੰਦਰ ਹੁਣ ਤੱਕ 90 ਲੱਖ ਐਮਟੀ ਜਿਹੜੀ ਅਰਾਈਵਲ ਪਹੁੰਚੀ ਹੈ ਜਿਹਦੇ ਵਿੱਚੋਂ ਸਾਡੀਆਂ ਵੱਖ-ਵੱਖ ਏਜੰਸੀ ਨੇ 83 ਲੱਖ ਐਮਟੀ ਪਰਚੇਸ ਕਰ ਲਈ ਹੈ ਔਰ ਅੰਦਾਜ਼ਨ 5 ਲੱਖ ਦੇ ਕਰੀਬ ਕਿਸਾਨ ਇਹਨਾਂ ਦਿਨਾਂ ਦੇ ਦੌਰਾਨ ਮੰਡੀ 'ਚ ਪਹੁੰਚੇ ਆਪਣੀ ਫਸਲ ਲੈ ਕੇ ਸੂਮਾਨ ਜੋ ਮੁੱਖ ਮੰਤਰੀ ਸਰਦਾਰ ਭਗਵਾਨ ਸਿੰਘ ਮਾਨ ਜੀ ਦਾ ਜਿਹੜਾ ਸਨੇਹਾ ਉਹਨਾਂ ਦਾ ਜਿਹੜਾ ਮੈਸੇਜ ਹੈ ਕਿ ਮੰਡੀ ਦੇ ਵਿੱਚ ਕਿਸਾਨ ਔਰ ਮਜ਼ਦੂਰ ਨੂੰ ਕੋਈ ਦਿੱਕਤ ਨਾ ਹੋਵੇ ਇਹਦੇ ਲਈ ਜਿਹੜਾ ਸਾਡਾ ਫੂਡ ਸਪਲਾਈ ਮੈਗਜ਼ਮਾ ਦਾ ਜਾਂ ਸਾਡੀ ਸਰਕਾਰ ਦਾ ਜਿਹੜਾ ਮੈਕੈਨਿਜ਼ਮ ਹੈ ਉਹਨੂੰ ਗਰਾਸ ਰੂਟ ਤੱਕ ਜਾਣ ਕੇ ਚੈੱਕ ਕਰਨ ਦੇ ਲਈ ਮੈਂ ਅੱਜ ਫਿਰ ਤਿੰਨ ਜ਼ਿਲ੍ਹਿਆਂ ਦੇ ਵਿੱਚ ਅੱਜ ਆਇਆ ਹਾਂ ਸਭ ਤੋਂ ਪਹਿਲੇ ਮੈਂ ਸ੍ਰੀ ਅਮਰਸਰ ਸਾਹਿਬ ਸਾਹਿਬ ਦੇ ਅੰਦਰ ਸੀਗਾ ਫਿਰ ਤਰਨਤਾਰਨ ਦੇ ਅੰਦਰ ਹੁਣ ਮੈਂ ਮਤਲਬ ਇਤਿਹਾਸਿਕ ਧਰਤੀ ਕੋਥਲਾ ਚਾਇਆ ਸੋ ਇਥੇ ਕਪੂਰਥਲਾ ਮੰਡੀ ਦੇ ਅੰਦਰ ਮੇਰੇ ਨਾਲ ਡਿਪਟੀ ਕਮਿਸ਼ਨਰ ਕਪੂਰਥਲਾ ਔਰ ਐਸਐਸਪੀ ਸਾਡੇ ਫੂਡ ਸਪਲਾਈ ਦੇ ਅਧਿਕਾਰੀ ਸਹਿबान ਸਾਡੇ ਆਵਾਮੀ ਪਾਰਟੀ ਦੇ ਸਾਰੇ ਚੇਅਰਮੈਨ ਆਗੂ ਔਰ ਐਸਕੀਐਮ ਸਾਹਿਬ ਇਹਨਾਂ ਦੀ ਹਾਜ਼ਰੀ ਵਿੱਚ ਅੱਜ ਇਸ ਮੰਡੀ ਦਾ ਜਿਹੜਾ ਉਹ ਦੌਰਾ ਕੀਤਾ ਸੋ ਲਗਭਗ ਜਿਹੜੀ ਕਿਸਾਨ ਦੀ ਖਰੀਦੀ ਹੋਈ ਫਸਲ ਹੈ ਉਹਦਾ 15000 ਕਰੋੜ ਤੋਂ ਉੱਪਰ ਦਾ ਜਿਹੜਾ ਐਮਐਸਪੀ ਦੇ ਮੁਤਾਬਕ ਪੈਸਾ ਬਣਦਾ ਉਹ ਵੀ ਉਹਦੇ ਖਾਤੇ 'ਚ ਪਾਇਆ ਜਾ ਚੁੱਕਿਆ ਹੈ ਸੋ ਬੜਾ ਸਭ ਤੋਂ ਰੋਸ਼ਨ ਪੱਖ ਜਿਹੜਾ ਇਸ ਪ੍ਰਕਉਰਮੈਂਟ ਦੇ ਦੌਰਾਨ ਰਿਹਾ ਜਾਂ ਸਾਦਾ ਜਿਹੜਾ ਜਦੋਂ ਦੀ ਮਾਨ ਸਾਹਿਬ ਦੀ ਅਗਵਾਈ ਚ ਆਮ ਆਦੀ ਪਾਰਟੀ ਸਰਕਾਰ ਬਣੀ ਆ ਕਿਸਾਨ ਦੀਆਂ ਦੋ ਵੱਡੀਆਂ ਡਿਮਾਂਡਾਂ ਕਹਿ ਲੋ ਲੋੜਾਂ ਕਹਿ ਲੋ ਜਿਹੜੀਆਂ ਮੰਡੀ ਨਾਲ ਜੁੜੀਆਂ ਹੋਏ ਵੇਖਦਾ ਸਭ ਤੋਂ ਪਹਿਲਾਂ ਤਾਂ ਉਹਦੀ ਹੁੰਦੀ ਆ ਵਾਇਸ ਕਿ ਮੇਰੀ ਫਸਲ ਟਾਈਮ ਸੇ ਜਿਹੜੀ ਉਹ ਖਰੀਦੀ ਜਾਵੇ ਮੰਡੀ ਦੇ ਅੰਦਰੋਂ ਔਰ ਖਰੀਦੀ ਹੋਈ ਫਸਲ ਦਾ ਸਹੀ ਸਮੇਂ ਦੇ ਅੰਦਰ ਮੈਨੂੰ ਉਹਦਾ ਭੁਗਤਾਨ ਹੋ ਜਾਏ ਕਿਉਂਕਿ ਉਹਨੇ ਅਗਲੀ ਫਸਲ ਦੀ ਤਿਆਰੀ ਕਰਨੀ ਹੁੰਦੀ ਆ ਸੋ ਇਹ ਰੋਸ਼ਨ ਪਾਕਾ ਕੀ ਪੰਜਾਬ ਦੇ ਅੰਦਰ 24 24 24 ਘੰਟੇ ਦੇ ਵਿੱਚ ਜਿਹੜੇ ਕਿਸਾਨ ਦੀ ਅਦਾਇਗੀ ਕੀਤੀ ਜਾ ਰਹੀ ਹੈ ਉਹਨੂੰ ਸੋ ਇਸ ਵਾਰ ਬੰਪਰ ਫਸਲ ਆ ਪੰਜਾਬ ਦੇ ਅੰਦਰ ਔਰ ਇਸ ਬੰਪਰ ਫਸਲ ਦਾ ਜਿਹਤੇ ਕਿਸਾਨ ਨੂੰ ਆਰਥਿਕ ਫਾਇਦਾ ਉਹਦੇ ਨਾਲ ਦੇ ਨਾਲ ਜਿਹੜਾ ਕੇਂਦਰੀ ਪੂਲ ਦੇ ਲਈ ਸਾਨੂੰ ਪੰਜਾਬ ਨੂੰ 124 ਲੱਖ ਮੀ.ਟੀ ਦਾ ਟਾਰਗੇਟ ਮਿਲਿਆ ਉਹ ਵੀ ਅਸੀਂ इजीली ਪੂਰਾ ਕਰਾਂਗੇ ਸੋ ਆਲ ਬੰਦੋਬਸ ਜਿਹੜੇ ਪ੍ਰਕਿਊਰਮੈਂਟ ਦੇ ਰਿਕਾਰਡਿੰਗ ਚਾਹੀਦੇ ਹੁੰਦੇ ਆ ਚਾਹੇ ਉਹ ਕਟਾਂ ਦਾ ਸਵਾਲ ਆ ਤਰਪਾਲਾਂ ਦਾ ਸਵਾਲ ਆ ਸੀਸੀਐਲ ਦਾ ਸਵਾਲ ਆ ਬਾਰਦਨ ਦਾ ਸਵਾਲ ਆ ਉਹ ਅਸੀਂ 100% ਪੰਜਾਬ ਚ ਪੂਰੇ ਕੀਤੇ ਆ ਇਹੀ ਕਾਰਨ ਆ ਕਿ ਪੰਜਾਬ ਦੇ ਵਿੱਚੋਂ ਕਿਸਾਨ ਜਿਹੜਾ ਉਹ ਖੁਸ਼ ਹੋ ਕੇ ਮੰਡੀ ਤੋਂ ਜਾ ਰਿਹਾ ਔਰ ਭਗਵਾਨਤਮਾਨ ਦੀ ਸਰਕਾਰ ਵੱਲੋਂ ਕੀਤੇ ਗਏ ਪ੍ਰਬੰਧਾਂ ਤੋਂ ਉਹ ਸੰਤੁਸ਼ਟੀ ਜਤਾ ਰਿਹਾ ਪੰਜਾਬ ਦੇ ਸਾਹਿਬ ਇਹ ਇਹਤ ਹੋ ਗਈ ਸੂਬੇ ਦੇ ਪ੍ਰਬੰਧ ਸੈਂਟਰ ਗਵਰਨਮੈਂਟ ਦੀ ਕਿਸ ਤਰ੍ਹਾਂ ਦੀ ਸੌਰੀ ਜਿਹੜੀ ਸ਼ਮੂਲੀਅਤ ਰਹੀ ਹੈ ਇਸ ਪ੍ਰਕਿਰਿਆ ਦੇ ਵਿੱਚ ਕਾਫੀ ਡਿਮਾਂਡ ਸੀ ਲਾਸਟ ਸੀਜ਼ਨ ਦੇ ਰਿਸਟ੍ਰੇਟ ਗਵਰਨਮੈਂਟ ਸੀ ਤੇ ਇਸ ਵਾਰ ਸੈਂਟਰ ਗਵਰਨਮੈਂਟ ਦੇ ਨੇ ਬੇਸਿਕਲੀ ਤਾਂ ਪੰਜਾਬ ਅਸੀਂ ਤਾਂ ਪ੍ਰੋਕੂਰਮੈਂਟ ਕਰਕੇ ਦਿੰਨੇ ਆ ਸੈਂਟਰ ਦੇ ਲਈ ਕੇਂਦਰੀ ਪੂਲੀ ਆਪਾਂ ਕਰਦੇ ਆ ਚਾਹੇ ਪੈਡੀ ਆ ਚਾਹੇ ਵੀਟ ਹੈਗੀ ਆ ਸੋ ਜਿਹੜਾ ਕੇਂਦਰ ਦੀ ਮਤਲਬ ਜਿਹੜੀ ਸਾਨੂੰ ਐਫਸੀਆਈ ਵੱਲੋਂ ਆਰਬੀਏ ਵੱਲੋਂ ਸੀਸੀਐਲ ਮਿਲ ਚੁੱਕੀ ਹੈ ਬਾਰਦਾਣਾ ਸਾਡੇ ਕੋਲ ਆ ਸੋ ਵੈਸੇ ਵੀ ਇੰਟਰਨੈਸ਼ਨਲ ਪੱਧਰ ਤੇ ਉਤੇ ਜਿਹੜਾ ਜੁਕ੍ਰੇਨ ਦੀ ਜੰਗ ਕਰਕੇ ਗੈਪ ਆ ਕ੍ਰਾਈਸਿਸ ਆ ਉਹੋ ਵੀਟ ਦੀ ਬਹੁਤ ਵੱਡੀ ਲੋੜ ਹੈਗੀ ਇਸੇ ਕਰਕੇ ਇਸ ਵਾਰ ਪ੍ਰਾਈਵੇਟ ਜਿਹੜੇ ਪਲੇਅਰ ਨੇ ਉਹ ਵੀ ਕਣ ਖਰੀਦ ਰਿਹਾ ਲੇਕਿਨ ਪੰਜਾਬ ਦੇ ਅੰਦਰ ਕਿਸਾਨ ਨੂੰ ਕੋਈ ਮੰਡੀ ਚ ਦਿੱਕਤ ਨਾ ਆਵੇ ਇਹਦੇ ਲਈ ਸਾਰੇ ਪ੍ਰਬੰਧ ਜਿਹੜੇ ਕੀਤੇ ਉਹ ਬੜੇ ਸ਼ਾਬਾਸ਼ ਹਾਂ ਜੀ ਹਾਂ ਜੀ ਆਰ ਨੂੰ ਕਿਸਾਨਾਂ ਲਈ ਕੋਈ ਮਾਫ ਬਿਲਕੁਲ ਮਾਨਜੂਗ ਮੁੱਖ ਮੰਤਰੀ ਜੀ ਦਾ ਆਦੇਸ਼ ਹੈ ਕਿ ਜਿੱਥੇ-ਜਿੱਥੇ ਵੀ ਇਸ ਕਿਸਮ ਦੀਆਂ ਘਟਨਾਵਾਂ ਵਾਪਰੀਆਂ ਅੱਗ ਅੱਗ ਦੇ ਨਾਲ ਕਿਸਾਨ ਦੀ ਫਸਲ ਤਬਾਹ ਹੋਈ ਹੈ ਉਸ ਜਿਹੜਾ ਨੁਕਸਾਨ ਦੀ ਅਸੈਸਮੈਂਟ ਲਈ ਸਾਰੇ ਪੰਜਾਬ ਦੇ ਅੰਦਰ ਹਦਾਇਤਾਂ ਕੀਤੀਆਂ ਜਾ ਚੁੱਕੀਆਂ ਸੋ ਲਾਇਆ ਜਾ ਰਿਹਾ ਇਕੱਲਾ ਇਕੱਲਾ ਪੈਸਾ ਉਹਦੀ ਪਰਪਾਈ ਕਰੇਗੀ ਸਰਕਾਰ ਇਹ ਕਮੇਟੀ ਦੀ ਲੋੜ ਹੀ ਨਹੀਂ ਡਿਊਟੀ ਕਮਿਸ਼ਨਰ ਨੂੰ ਇਹ ਆਰਡਰ ਹੈਗੇ ਆ ਸੋ ਇਹ ਆਲਰੇਡੀ ਦੇ ਚਾਗੇ ਸੋ ਲੇਬਰ ਹਾਂਜੀ ਸ਼ਾਮਕਰ ਹੈ ਨਹੀਂ ਪਸੰਦ ਆ ਦੇਖੋ ਕੋਈ ਗੱਲ ਨਹੀਂ ਥੋ ਲੋਕ ਨੂੰ ਪ੍ਰੋਪੋਜ਼ਲ ਆ ਜਾਵੇ ਉਹ ਉਸ ਪ੍ਰੋਪੋਜ਼ਲ ਨੂੰ ਵਿਚਾਰਿਆ ਜਾ ਸਕਦਾ ਬੇਸਿਕਲੀ ਮੈਂ ਜਿਹੜੀ ਗੱਲ ਕਹਿਣਾ ਚਾਹੁੰਦਾ ਕਿ ਮੰਡੀ ਦੇ ਅੰਦਰ ਵੈਸੇ ਤਾਂ ਬੜਾ ਬਿਗੇਸਟ ਜਿਹੜਾ ਮੂਵਮੈਂਟ ਹੁੰਦੀ ਹੈ ਪੈਡਿਓਰਪਿਓਰ ਮਾਰਕਟ ਦਾ ਬੜੇ ਵੱਡੇ ਸੀਜ਼ਨ ਨੇ ਦੋਨੋਂ ਪੰਜਾਬ ਦੇ ਅੰਦਰ ਕਿਤੇ ਨਾ ਕਿਤੇ ਕੋਈ ਮਾੜੀ ਮੋਟੀ ਕਿਤੇ ਹੋ ਗਰਾ ਵੀ ਸਕਦੀ ਆ ਮੂਲ ਰੂਪ ਦੇ ਅੰਦਰ ਕਿਸਾਨ ਦੀ ਫਸਲ ਕੈਂਸਲ ਕੀਤੀ ਜਾਵੇ ਉਹਨਾਂ ਨੂੰ ਪੈਸਾ ਮਿਲ ਜਾਵੇ ਇਹ ਕਿਸਾਨ ਦੀ ਮੁੱਖ ਲੋੜ ਹੁੰਦੀ ਹੈ ਬਾਕੀ ਕਈ ਗੱਲਾਂ ਰੂਟੀਨ ਚ ਚਲੀਆਂ ਰਹਿੰਦੀਆਂ ਨੇ ਸੋ ਅਦਰਵਾਈਜ਼ ਵੀ ਮੰਡੀ ਦੇ ਅੰਦਰ ਸਖਾਵੇ ਮਾਹੌਲ ਰੱਖਣੇ ਸਾਡੀ ਡਿਊਟੀ ਆ ਹੋਰ ਵੀ ਕਰਾਂਗੇ ਲੇਬਰ ਇੱਕ ਅਹਿਮ ਰੋਲ ਪੰਜਾਬ ਸਰਕਾਰ ਨੂੰ ਵਿਸ਼ੇਸ਼ ਜਤਨੀ ਇਸ ਵਾਰ ਲੀਵਰ ਤੇ ਲਈ ਬਿਲਕੁਲ ਮੈਂ ਇਸੇ ਕਰਕੇ ਅੱਜ ਬੈਠਾ ਹੀ ਲੈਵਲ ਦੇ ਵਿੱਚ ਆ ਜੀ ਤੇ ਬਿਲਕੁਲ ਕਿਸੇ ਨੇ ਬੜਾ ਕਮਾਲ ਦੀ ਗੱਲ ਕਹੀ ਹੈ ਕਿ ਧਰਤੀ ਦੇ ਉੱਤੇ ਜੇ ਕੋਈ ਦੇਵਤੇ ਆ ਤੇ ਉਹ ਮਜ਼ਦੂਰ ਨੇ ਜਿਹੜੇ ਖੂਨ ਪਸੀਨੇ ਨਾਲ ਆਪਣੀ ਮਿਹਨਤ ਕਰਦੇ ਆ ਅਸੀਂ ਲੋਕ ਤਾਂ ਸਾਰੇ ਸਵਾਵਾ ਦਿੰਨੇ ਆ ਔਰ ਸਾਡੇ ਗੁਰੂ ਸੇਵਾਨਾ ਨੇ ਵੀ ਇਹਨਾਂ ਕਿਰਤੀਆਂ ਬਾਰੇ ਬੜੀਆਂ ਵੱਡੀਆਂ ਗੱਲਾਂ ਕਹੀਆਂ ਨੇ ਸੋ ਮੈਨੂੰ ਖੁਸ਼ੀ ਆ ਕਿ ਇਹਨਾਂ ਦੀ ਇੱਕ ਡਿਮਾਂਡ ਆਈ ਸੀਗੀ ਥੱਲੋਂ ਕਿ ਇਹਨਾਂ ਦੇ ਰੇਟ ਰਿਵਾਈਜ਼ ਕੀਤੇ ਜਾਣ ਖਾਸ ਕਰਕੇ ਜਿਹੜੇ ਲੋਡਿੰਗ ਵਾਲੇ ਮਜ਼ਦੂਰ ਹੈ ਸਰ ਮਾਨਜੋ ਕੁ ਮੱਖਮਤਰੀ ਜੀ ਨੇ ਬਹੁਤ ਖੁੱਲੇ ਮਨ ਦੇ ਨਾਲ ਇਸ ਫੈਸਲੇ ਨੂੰ ਪ੍ਰਵਾਨ ਕੀਤਾ ਸੋ ਜਿਹੜਾ ਇਹਨਾਂ ਦਾ ਰੇਟ ਹੈ ਇਸ ਵਾਰ ਉਹ 2 ਰੁਪਏ 64 ਪੈਸੇ ਆ ਸੋ ਲਗਭਗ 10 ਕਰੋੜ ਰੁਪਏ ਜਿਹੜਾ ਇਹਨਾਂ ਮਜ਼ਦੂਰਾਂ ਨੂੰ ਸਾਡੇ ਸਾਥੀਆਂ ਨੂੰ ਲਾਭ ਹੋਊਗਾ ਸੋ ਇਹਨਾਂ ਲਈ ਹਰ ਕਾਲ ਹਰ ਘੜੀ ਸਰ ਸੋਚਦੇ ਆ ਸਰ ਜਿਹੜੀ ਪਹਿਲ ਗਾਉਂ ਤੋਂ ਅਟਾਰੀ ਬਾਰਡਰ ਬੰਦ ਹੋਣਾ ਜਾਂ ਫਿਰ ਕਿਸ ਤਰ੍ਹਾਂ ਦੇਖੋ ਸਪੈਸ਼ਲੀ ਅਟਾਰੀ ਨਹੀਂ ਬਿਲਕੁਲ ਇਹ ਬਹੁਤ ਮੰਦਭਾਗੀ ਜਿਹੜੀ ਘਟਨਾ ਵਾਪਰੀ ਹੈ ਵੈਸੇ ਤਾਂ ਇਸ ਘਟਨਾ ਦੀ ਨਿੰਦਿਆ ਕਰਨ ਲਈ ਸ਼ਬਦ ਕੋਈ ਨਹੀਂ ਹਨ ਸ਼ਬਦ ਮੈਂ ਸਮਝਦਾ ਬੋਣੇ ਆ ਜਿੱਡਾ ਵੱਡਾ ਕਹਿਰ ਜਿੱਡਾ ਵੱਡਾ ਜ਼ੁਲਮ ਸਾਡੇ ਭਾਰਤੀ ਬੰਦ ਉੱਤੇ ਉੱਛੜ ਆ ਗਿਆ ਸੋ ਇਹਦੀ ਜ਼ੋਰਦਾਰ ਨਿੰਦਿਆ ਕਰਦੇ ਆਂ ਔਰ ਅਸੀਂ ਕੇਂਦਰ ਸਰਕਾਰ ਨੂੰ ਕਹਿਣਾ ਵੀ ਚਾਹੁੰਦੇ ਆਂ ਜਿਹੜੀਆਂ ਕਮਜ਼ੋਰੀਆਂ ਕੋਈ ਰਹੀਆਂ ਉਹਨਾਂ ਦਾ ਸਬਕ ਸਿੱਖਿਆ ਜਾਵੇ ਔਰ ਭਵਿੱਖ ਦੇ ਅੰਦਰ ਇਹ ਵਰਤਾਰਾ ਨਾ ਕਿਤੇ ਵਾਪਰੇ ਦੇਸ਼ ਦੇ ਲੋਕਾਂ ਦੀ ਜਾਨ ਮਾਲ ਦੀ ਸੁਰੱਖਿਆ ਦੀ ਗਰੰਟੀ ਦੇਵੇ ਜੇ ਜਿਹੜੇ ਵੀ ਦੋਸ਼ੀ ਨੇ ਇਸ ਘਟਨਾ ਨੂੰ ਇਜਾਮ ਦੇਣ ਦੇ ਲਈ ਉਹਨਾਂ ਨੂੰ ਮਸਾਲੀ ਸਜ਼ਾਵਾਂ ਦਿੱਤੀਆਂ ਜਾਣ ਇਹ ਸਾਡੀ ਮੰਗ ਹੈ ਥੈਂਕ ਯੂ